ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੇ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੁਨੀਆ ਦੇ ਸਭ ਤੋਂ ਖੂਬਸੂਰਤ ਅਤੇ ਵਿਲੱਖਣ ਸ਼ਹਿਰ ਵੇਨਿਸ ਦੇ ਬਾਰੇ ਦੱਸਾਂਗੇ। ਸੈਂਟ ਮਾਰਕ ਬਸੀਲਿਕਾ ਵੇਨਿਸ ਦਾ ਸਭ ਤੋਂ ਮਸ਼ਹੂਰ ਧਾਰਮਿਕ ਅਤੇ ਇਤਿਹਾਸਕ ਸਥਾਨ ਹੈ। ਇਸ ਨੂੰ ਚਰਚ ਆਫ ਗੋਲਡ ਕਿਹਾ ਜਾਂਦਾ ਹੈ ਕਿਉਂਕਿ ਇਸ ਦੇ ਅੰਦਰ ਸੁਨਹਿਰੀ ਮੋਜ਼ੇਕਸ ਅਤੇ ਵਿਸ਼ਵ ਪ੍ਰਸਿੱਧ ਕਲਾ ਦੇ ਨਮੂਨੇ ਹਨ। ਇਹ ਅੱਠ ਸੌ ਅਠਾਈ ਈਸਵੀ ਵਿੱਚ ਬਣੀ, ਜਦੋਂ ਸੰਤ ਮਾਰਕ ਦੇ ਅਵਸ਼ੇਸ਼ਾਂ ਨੂੰ ਅਲੈਗਜ਼ੈਂਡਰੀਆ ਤੋਂ ਲਿਆਇਆ ਗਿਆ। ਇਹ ਗਿਰਜਾਘਰ ਸੈਂਟ ਮਾਰਕ ਸਕੁਏਅਰ ਤੇ ਸਥਿਤ ਹੈ, ਜੋ ਵੇਨਿਸ ਦਾ ਕੇਂਦਰੀ ਬਿੰਦੂ ਹੈ। ਇਹ ਥਾਂ ਸੈਲਾਨੀਆਂ ਲਈ ਬੇਹੱਦ ਖੂਬਸੂਰਤ ਅਤੇ ਯਾਦਗਾਰ ਗੰਤਵ ਹੈ। ਵੇਨਿਸ ਸਿਰਫ ਇੱਕ ਸ਼ਹਿਰ ਨਹੀਂ, ਸਗੋਂ ਇੱਕ ਅਨੋਖਾ ਤਜਰਬਾ ਹੈ। ਇਹਦੇ ਕੈਨਾਲਾਂ, ਇਤਿਹਾਸਕ ਥਾਵਾਂ ਅਤੇ ਸੁੰਦਰਤਾ ਤੱਕ ਦੇ ਸਫ਼ਰ ਨੂੰ ਹਰ ਕੋਈ ਆਪਣੇ ਦਿਲ ਵਿੱਚ ਸਜਾ ਲੈਂਦਾ ਹੈ। ਰਿਆਲਟੋ ਬ੍ਰਿਜ, ਜੋ ਗ੍ਰੈਂਡ ਕੈਨਾਲ ਤੇ ਬਣਿਆ ਸਭ ਤੋਂ ਪੁਰਾਣਾ ਅਤੇ ਮਸ਼ਹੂਰ ਪੁਲ ਹੈ, ਵੇਨਿਸ ਦੀ ਹੋਰ ਇੱਕ ਅਜਿਹੀ ਥਾਂ ਹੈ ਜਿਸ ਦੇ ਬਿਨਾਂ ਸਫ਼ਰ ਅਧੂਰਾ ਹੈ। ਇਹ ਪੁਲ ਸਿਰਫ ਰਸਤੇ ਨਹੀਂ ਜੋੜਦਾ, ਸਗੋਂ ਇਹ ਪਿਛਲੇ ਕਈ ਸੌ ਸਾਲਾਂ ਦੇ ਇਤਿਹਾਸ ਦੀ ਨਿਸ਼ਾਨੀ ਹੈ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਤਾਂ ਅਸੀਂ ਵੇਨਿਸ ਬਾਰੇ ਹੋਰ ਜਾਣਕਾਰੀ ਅਗਲੇ ਪਾਰਟ ਵਿੱਚ ਸ਼ੇਅਰ ਕਰਾਂਗੇ। ਜੇ ਤੁਸੀਂ ਵੀ ਆਪਣੀ ਵੇਨਿਸ ਦੀ ਯਾਤਰਾ ਪਲਾਨ ਕਰ ਰਹੇ ਹੋ, ਤਾਂ ਅਸੀਂ ਇੱਕ ਹੋਰ ਵੀਡੀਓ ਵਿੱਚ ਸਾਰੇ ਲਾਜ਼ਮੀ ਡੀਟੇਲ ਸ਼ੇਅਰ ਕਰਾਂਗੇ ਜੋ ਤੁਹਾਡੇ ਲਈ ਬਹੁਤ ਮਦਦਗਾਰ ਹੋਵੇਗੀ। ਸਾਡਾ ਕੰਟੈਂਟ ਪਸੰਦ ਆਵੇ ਤਾਂ ਲਾਈਕ, ਸ਼ੇਅਰ ਤੇ ਸਪੋਰਟ ਜ਼ਰੂਰ ਕਰੋ। ਸਤਿ ਸ੍ਰੀ ਅਕਾਲ।